ਕਿਹੜਾ ਬੱਜਰ ਸੁੱਟੋ ਇੱਥੇ।
ਹਾਂਜੀ, ਬੱਜਰ ਪਾ ਕੇ ਛੇਤੀ।
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜੀ ਲੁੱਕ ਪਵਾ ਦਿਓ।
ਹਾਂ, ਬੱਜਰ ਪਵਾ ਦਿੰਦੇ। ਉਹ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਥਿਆਰ ਨਾਲ ਗੱਲ ਕਰ ਇੱਕ ਮਿੰਟ।
ਘਰੇ ਹੀ ਆ।
ਹਥਿਆਰ ਨਾਲ ਗੱਲ ਕਰ, ਕੋਈ ਨਹੀਂ।
ਮੰਤਰੀ ਸਾਹਿਬ ਆਏ ਹਨ ਤੇ ਉਹ ਵੇਖਣ ਦੇ ਹਨ, ਮੈਂ ਕਿਹਾ ਚੱਲ ਲੈ ਆ ਤੂੰ ਵੀ, ਪਤਾ ਹੋ ਜਾਏਗਾ ਵੀ ਠੀਕ ਹੋ ਜਾਏਗਾ, ਪੈ ਕੇ ਚੱਲਦੇ। ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ, ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖਿਓ ਯਾਰ।
ਹਥਿਆਰ ਨਾ, ਮੈਂ ਨਾ ਉੱਥੇ ਪੁਲ ਤੇ ਖੜਾ ਜਾਂ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਫ ਵਿਚਾਰੇ ਨਾ ਬਹੁਤ ਔਖਾ, ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਪੁਲ ਦੇ ਉੱਤੇ, ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ੍ਹ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay, bye, okay bye, okay bye, okay bye. ਕਿਹੜਾ ਬੱਜਰ ਸੁੱਟੋ ਇੱਥੇ।
ਹਾਂਜੀ, ਬੱਜਰ ਪਾ ਕੇ ਛੇਤੀ।
ਨਾ ਨਾ, ਬੱਜਰ ਪਵਾ ਦਿੰਦੇ, ਬੱਜਰ ਪਵਾ ਦਿੰਦੇ।
ਮਾੜੀ ਜੀ ਲੁੱਕ ਪਵਾ ਦਿਓ।
ਹਾਂ, ਬੱਜਰ ਪਵਾ ਦਿੰਦੇ। ਉਹ ਇੱਕ ਮਿੰਟ ਮੁਖਤਾਰ।
ਉਹ ਨਹੀਂ, ਤੁਸੀਂ ਕਿੱਥੇ ਖਲੋਤੇ ਹੋ?
ਹਥਿਆਰ ਨਾਲ ਗੱਲ ਕਰ ਇੱਕ ਮਿੰਟ।
ਘਰੇ ਹੀ ਆ।
ਹਥਿਆਰ ਨਾਲ ਗੱਲ ਕਰ, ਕੋਈ ਨਹੀਂ।
ਮੰਤਰੀ ਸਾਹਿਬ ਆਏ ਹਨ ਤੇ ਉਹ ਵੇਖਣ ਦੇ ਹਨ, ਮੈਂ ਕਿਹਾ ਚੱਲ ਲੈ ਆ ਤੂੰ ਵੀ, ਪਤਾ ਹੋ ਜਾਏਗਾ ਵੀ ਠੀਕ ਹੋ ਜਾਏਗਾ, ਪੈ ਕੇ ਚੱਲਦੇ। ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ, ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖਿਓ ਯਾਰ।
ਹਥਿਆਰ ਨਾ, ਮੈਂ ਨਾ ਉੱਥੇ ਪੁਲ ਤੇ ਖੜਾ ਜਾਂ ਤੁਸੀਂ ਨਵਾਂ ਪੁਲ ਬਣਾਉਣ ਦੇ ਹੋ ਉੱਥੇ ਬੱਲੜਵਾਲ ਦੇ ਨੇੜੇ। ਹਾਂ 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 ਹਾਂ, ਉਹ ਨਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ੍ਹ ਰਹੀਆਂ ਨਾ, ਚੜ੍ਹਦੀਆਂ ਨਹੀਂ ਗੀਆਂ। ਨਹੀਂ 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 ਨਹੀਂ, ਸੋ ਤੁਸੀਂ ਸਵੇਰੇ ਇੱਥੇ ਪੱਥਰ ਸੁਟਾਓ। ਹਾਂ, ਸਵੇਰੇ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਫ ਵਿਚਾਰੇ ਨਾ ਬਹੁਤ ਔਖਾ ਮੈਂ ਇੱਥੇ ਖੜਾ। ਹਾਂ, ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ, ਪੱਥਰ ਬਹੁਤ ਪੁਲ ਦੇ ਉੱਤੇ ਕਿਸੇ ਦੀ ਟਰਾਲੀ ਨਾ ਉਲਟ ਜੇ। ਠੀਕ ਹੈ ਨਾ? ਹਾਂ, ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ। ਹਾਂ, ਸਵੇਰੇ ਪੱਥਰ ਮੰਗਾਈ, ਮੈਂ ਕੱਲ੍ਹ ਫੇਰ ਆਉਂਗਾ। ਹਾਂ, ਦੋਵੇਂ ਪਾਸੇ ਪੱਥਰ ਪਾ ਦਿਓ ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ੍ਹ ਜਾਣ। Okay okay, bye, okay bye, okay bye, okay bye.